ਸਵਾਦ ਵਾ ਨਿਊਡਲ?
ਬੜੇ ਸਵਾਦ ਨੂਡਲ।
ਲੰਗਰਾਂ ਦਾ ਤਾਂ ਪਤਾ ਨਹੀਂ ਲੱਗਦਾ ਪਿਆ ਕਿ ਕਿੰਨੇ ਕੁ ਲੱਗੇ ਪਏ ਆ। ਅਜੇ ਕੁਝ ਅਸੀਂ ਲੰਗਰ ਤੁਹਾਨੂੰ ਦਿਖਾਏ ਨਹੀਂ ਆ, ਕਿਉਂਕਿ ਸਾਰੇ ਦਿਖਾ ਵੀ ਨਹੀਂ ਸਕਦੇ। ਇੱਧਰ ਪੰਜਾਬ ਪੁਲਿਸ ਦੇਣ ਡਈ ਆਪਣੀ ਡਿਊਟੀ ਪੂਰੀ ਜੋਰਾਂ ਸ਼ੋਰਾਂ ਦੇ ਨਾਲ। ਇੱਧਰ ਚੱਲਣ ਡਿਆ ਆਈਸਕ੍ਰੀਮਾਂ ਦਾ ਲੰਗਰ। ਸੰਗਤ ਦਾ ਵੇਖੋ ਕਿੱਦਾਂ ਜ਼ੋਰ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੇ ਵੱਲੋਂ ਵੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਹੀ ਆ, ਕਿਉਂਕਿ ਅਸੀਂ ਤੇ ਵੀਡੀਓ ਬਣਾਉਣ ਡੇ, ਤੁਹਾਨੂੰ ਤਾਂ ਪਤਾ ਲੱਗ ਹੀ ਜਾਣਾ ਸੀ ਕਿਵੇਂ ਦੇ ਆ ਤੇ ਕਿਵੇਂ ਨਹੀਂ। ਬਾਕੀ ਅੱਜ ਆ ਸੰਗ ਦਾ ਮੇਲਾ ਤੇ ਅਸੀਂ ਚੱਲੇ ਅਸੀਂ ਦਰਸ਼ਨ ਕਰਨ, ਤੇ ਆਜੋ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਹਾਂ। ਵੈਸੇ ਤੇ ਅੱਧਿਓਂ ਵੱਧ ਸੰਗਤ ਜਿਹੜੀ ਆ ਮੇਲਾ ਵੇਖਣ ਜਾਂਦੀ ਜਾਂਦੀ ਆ, ਪਰ ਫੇਰ ਵੀ ਜਿਹੜੇ ਨਹੀਂ ਗਏ ਉਹ ਘਰੇ ਬੈਠੇ ਆ, ਉਹ ਸਾਡੀ ਵੀਡੀਓ ਰਾਹੀਂ ਦਰਸ਼ਨ ਕਰ ਲੈਣ। ਤੇ ਚਲੋ ਆਓ ਮਿਲਦੇ ਆ ਤੁਹਾਨੂੰ ਮੇਲੇ ਦੇ ਵਿੱਚ।
ਸੰਗ ਦਾ ਮੇਲਾ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਕਿ ਹੁਸ਼ਿਆਰਪੁਰ ਖੰਡਿਆਲਾ ਸੈਣੀਆਂ ਤੋਂ ਚਾਲੂ ਹੁੰਦਾ 1 ਤਰੀਕ ਤੋਂ, ਤੇ 4 ਤਰੀਕ ਨੂੰ ਡੇਰਾ ਬਾਬਾ ਨਾਨਕ ਸਾਹਿਬ ਤੇ ਪਹੁੰਚਦੇ ਆ ਤੇ ਉੱਥੇ ਦਰਸ਼ਨ ਮੇਲਾ ਕਰਕੇ 5 ਤਰੀਕ ਨੂੰ ਸਾਰੀ ਸੰਗਤ ਵਾਪਸ ਆਉਂਦੀ ਆ।
ਡੇਰੇ ਬਾਬਾ ਨਾਨਕ।
ਤੇ ਚਲੋ ਅੱਜ ਸਾਡੇ ਇਲਾਕੇ ਦੇ ਵਿੱਚ ਆਉਣ ਡਈ ਆ ਸੰਗਤ ਤੇ ਆਪਾਂ ਵੀ ਚੱਲੇ ਆ ਦਰਸ਼ਨ ਕਰਨ ਤੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਂਦੇ ਆ।
ਹਾਂ, ਤੇ ਬਾਕੀ ਅਸੀਂ ਸੰਗ ਦੇ ਨਾਲ ਨਾਲ ਜਾਂਦੇ ਹੁੰਦੇ ਆ। ਅਸੀਂ ਡੇਰੇ ਬਾਬੇ ਨਾਨਕ ਤੱਕ ਤੁਰ ਕੇ ਪੈਦਲ ਯਾਤਰਾ ਕਰਦੇ ਹੁੰਦੇ ਆ ਤੇ ਇਦਾਂ ਹੀ ਤੁਹਾਡੇ ਨਾਲ ਵਲੌਗ ਆਉਣਗੇ ਨਾਲ ਦੀ ਨਾਲ। ਤੇ ਪਿਆਰ ਦਿਓ ਵਲੌਗ ਨੂੰ ਆਪਣਾ ਬਹੁਤ ਸਾਰਾ ਤੇ ਨਾਲ ਆਪ ਵੀ ਦਰਸ਼ਨ ਕਰਿਓ ਚੋਲਾ ਸਾਹਿਬ ਦੇ। ਇੱਧਰ ਦੇਖ, ਦੱਸ ਪਹਿਲਾਂ ਤੂੰ ਸਾਰਿਆਂ ਨੂੰ ਕਿੱਥੇ ਚੱਲਿਆ ਵਾ?
ਸੰਗ ਦੇ ਮੇਲੇ।
ਸੰਗ ਦੇ ਮੇਲੇ ਚੱਲਿਆ ਹਰ ਵੀਰ ਅੱਜ। ਤੇ ਉੱਥੇ ਕਿੰਨੀਆਂ ਕੁ ਬਾਜੀਆਂ ਲੈਣੀਆਂ?
ਫੋਨ ਕੋਈ ਨਹੀਂ।
ਕੋਈ ਬਾਜੀ ਨਹੀਂ ਲੈਣੀ ਹੈਗੀ, ਹੈਨਾ? ਬਾਜੀ ਲੈਣ ਨਾਲ ਕੀ ਹੁੰਦਾ ਭਲਾ?
ਸਾਨ।
ਨੁਕਸਾਨ ਹੁੰਦਾ?
ਸ਼ਾਨ ਨੇ
ਕਾਹਦਾ ਨੁਕਸਾਨ ਹੁੰਦਾ ਪਾਪਾ ਦਾ? ਪੈਸਿਆਂ ਦਾ? ਖਿਡੌਣੇ ਲੈਣ ਨਾਲ? ਕਹਿ ਮੇਰੇ ਕੋਲ ਖਿਡੌਣੇ ਤੇ ਪਹਿਲਾਂ ਹੀ ਵਾਧੂ ਆ ਪਾਪਾ ਜੀ, ਮੈਂ ਕੀ ਕਰਨੇ ਖਿਡੌਣੇ?
ਖਿਡੌਣੇ ਤਾਂ ਬੜੇ ਪਏ ਆ।
ਪਏ ਆ, ਹਨਾ? ਤੇ ਮੇਰੀ ਗੱਲ ਸੁਣ, ਮੈਂ ਤੈਨੂੰ ਕੀ ਸਿਖਾਇਆ ਜੇ ਮੇਲੇ 'ਚ ਜਾ ਕੇ ਗਵਾਚ ਗਏ ਤੇ ਫਿਰ?
ਸਾਰੇ ਨੰਬਰ ਪਾਪਾ ਦਾ ਦੱਸਣਾ।
ਹਾਂ, ਨੰਬਰ ਦੱਸਣਾ ਪਾਪਾ ਦਾ, ਠੀਕ ਆ? ਵੇਖ ਲਓ, ਮੇਲੇ ਵਿੱਚ ਜਾਣ ਤੋਂ ਪਹਿਲਾਂ ਬੱਚਿਆਂ ਨੂੰ ਇਹ ਸਿਖਾਉਣਾ ਚਾਹੀਦਾ ਜ਼ਰੂਰ ਕਿ ਵੀ ਆਪਣਾ ਪਿੰਡ ਕਿਹੜਾ ਦਾ, ਫੋਨ ਨੰਬਰ ਤੇ ਲਗਭਗ ਸਾਰੇ ਬੱਚਿਆਂ ਨੂੰ ਆਉਣਾ ਹੀ ਚਾਹੀਦਾ ਵਾ ਜਿਹੜੇ 3-4 ਸਾਲ ਤੋਂ ਉੱਪਰ ਨੇ। ਤੇ ਉਹਨਾਂ ਨੂੰ ਜਿੱਦਾਂ ਹੁਣ ਅਸੀਂ ਇਹ ਮੇਲੇ ਜਾਣਾ ਵਾ, ਉੱਥੇ ਭੀੜ ਬੜੀ ਹੁੰਦੀ ਆ। ਹਰਵੀਰ ਨੂੰ ਅਸੀਂ ਪਹਿਲਾਂ ਸਿਖਾਇਆ ਕਿ ਆਹ ਤੇਰਾ ਫੋਨ ਨੰਬਰ ਆਪਣੇ ਪਾਪਾ ਦਾ ਯਾਦ ਰੱਖਣਾ ਵਾ, ਤੇ ਜੇ ਕਿਤੇ ਬਾਈ ਚਾਂਸ ਸਾਡੇ ਨਾਲ ਵਿਛੜ ਜੇ ਤੂੰ ਆਹ ਨੰਬਰ ਤੇ ਸਾਡੇ ਨਾਲ ਗੱਲ ਕਰਨੀ ਆ। ਤੇ ਵੈਸੇ ਸਾਡਾ ਹਰਵੀਰ ਹਾਂ ਹਾਂ
ਬਾਕੀ ਅਸੀਂ ਤੇ ਧਿਆਨ ਪੂਰਾ ਰੱਖਦੇ ਆ ਹਰਵੀਰ ਦਾ, ਹੱਥ ਛੱਡੀਦਾ ਹੀ ਨਹੀਂ ਇਹਨੂੰ। ਜਦੋਂ ਜ਼ਿਆਦਾ ਸੰਗਤ ਹੋਵੇ, ਜ਼ਿਆਦਾ ਭੀੜ ਹੋਵੇ, ਭੀੜ ਭੜੱਕਾ ਹੋਵੇ, ਅਸੀਂ ਤੇ ਹੱਥ ਛੱਡੀਦਾ ਨਹੀਂ ਇਹਦਾ, ਪੂਰਾ ਧਿਆਨ ਰੱਖੀਦਾ।
ਹਾਂ ਹਮ
ਫਿਰ ਵੀ ਆਪਣੇ ਬੱਚਿਆਂ ਨੂੰ ਪ੍ਰਪੇਅਰ ਕਰਨਾ ਚਾਹੀਦਾ ਵਾ, ਸਾਰਿਆਂ ਨੂੰ ਦੱਸਣਾ ਚਾਹੀਦਾ ਵਾ ਕਿ ਆਪਣੇ ਪਾਪਾ ਦਾ ਨੰਬਰ ਯਾਦ ਕਰੋ, ਆਪਣੇ ਪਾਪਾ ਦਾ ਨਾਮ, ਪਿੰਡ ਦਾ ਨਾਮ, ਸਭ ਕੁਝ ਯਾਦ ਕਰਕੇ ਰੱਖੋ।
ਹਾਂ।
Dal Singh.
ਪਾਪਾ ਦਾ ਨਾਮ ਕੀ ਆ?
ਦਿਆਲ ਸਿੰਘ।
Dal Singh.
ਮੰਮਾ ਦਾ ਨਾਮ?
Poonam.
ਆਪਣੇ ਪਿੰਡ ਦਾ ਨਾਂ ਕੀ ਆ? ਸਮਰਾਏ।
Sabai.
ਤੇ ਸਕੂਲ ਦਾ ਨਾਮ ਕੀ ਆ?
San Francisco and Kumar Panwa.
Very good.
ਚਲੋ ਗਾਇਸ, ਚਲੇ ਮੇਲੇ। ਸਾਰੇ ਗਾਇਸ, ਚਲੇ ਆਪਾਂ ਮੇਲੇ ਦੇਖਣ।
ਹਰਵੀਰ ਸੰਗ ਗਿਆ। ਹਰਵੀਰ ਕਹਿਣਾ ਮੈਂ ਕਹਿੰਦਾ ਵਾ ਕਿ ਵੀ ਆਜੋ ਚੱਲ ਸਾਰੇ ਜਣੇ ਚੱਲੀਏ ਮੇਲਾ ਵੇਖਣ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਉਹਨੇ, ਪਰ ਗੱਲ ਨਹੀਂ ਬਣੀ। ਚਲੋ ਕੋਈ ਗੱਲ ਨਹੀਂ, ਫਿਰ ਵੀ ਉਹਨੇ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰ ਦਿੱਤਾ ਕਿ ਆਜੋ ਚੱਲੀਏ ਸਾਰੇ ਜਣੇ ਮੇਲਾ ਵੇਖਣ। ਚੱਲ ਫਿਰ।
ਚਲੋ ਫਿਰ ਚੱਲੀਏ, ਲੇਟ ਹੋਣ ਡਏ ਆ।
ਉਹ ਅਸੀਂ ਪਹੁੰਚ ਗਏ ਆ ਹਰਚੋਵਾਲ ਮੇਲੇ ਦੇ ਵਿੱਚ, ਪਰ ਬਾਬਾ ਜੀ ਤੇ ਇਸ ਟਾਈਮ ਭੇਡ ਪੱਤਨ ਹੁੰਦੇ ਆ ਤੇ ਹੁਣ ਅਸੀਂ ਜਾਣ ਡਏ ਭੇਡ ਪੱਤਨ ਤੇ। ਆਹ ਵੇਖੋ, ਮੇਲੇ ਦੇ ਵਿੱਚ ਰੌਣਕ ਲੱਗੀ, ਦੁਕਾਨਾਂ ਲੱਗੀਆਂ ਆ। ਭੇਡ ਪੱਤਨ ਤੱਕ ਡਈ ਯਾਤਰਾ ਕਰਨ ਤੁਰ ਕੇ।
ਸੰਗਤ ਦਾ ਜ਼ੋਰ ਆ ਪੂਰਾ ਕੇ।
ਆਹ ਵੰਨ ਸਵੰਨੇ ਲੰਗਰ,
ਕੋਲਡ ਡਰਿੰਕ।
ਠੰਡਿਆਂ ਦੇ ਲੰਗਰ ਲੱਗੇ ਆ। ਫੜੋ। ਚਲੋ ਆ ਜਾਓ ਵੀ ਸੰਗਤੋ, ਪੀ ਲਓ ਤੁਸੀਂ ਵੀ ਠੰਡਾ।
ਛੋਲੇ ਪੂੜੀਆਂ ਖਾਏ ਆ, ਹੁਣ ਕੋਲਡ ਡਰਿੰਕ ਦਾ ਲੰਗਰ ਆ ਗਿਆ ਹੈਗਾ। ਕੋਲਡ ਡਰਿੰਕ ਅਸੀਂ ਸੋਚਿਆ ਕੋਲਡ ਡਰਿੰਕ।
ਪ੍ਰਸ਼ਾਦੇ ਦਾ ਲੰਗਰ ਲੱਗਾ ਜੇ, ਇਧਰ ਕੋਲਡ ਡਰਿੰਕ ਦਾ ਲੰਗਰ ਲੱਗਾ ਜੇ। ਆਹ ਵੇਖੋ, ਕਈ ਸੰਗਤਾਂ ਆਉਂਦੀਆਂ ਜਿਹੜੀਆਂ ਪਿੱਛੋਂ ਤੁਰ ਕੇ ਆਉਂਦੀਆਂ ਬਾਬਾ ਜੀ ਦੇ ਨਾਲ ਖਡਿਆਲਾ ਛੈਣੀ ਤੋਂ, ਤੇ ਜਿਹੜੀਆਂ ਕਈ ਇੱਧਰੋਂ ਮੱਥਾ ਟੇਕਣ ਵਾਸਤੇ ਜਾਣ ਡਈਆਂ ਵਾ।
ਅੱਜ ਇਹ ਸੰਗਤ ਤੁਰ ਕੇ ਆਉਣ ਡਈ ਹੈ, ਕੱਲ ਨੂੰ ਅਸੀਂ ਵੀ ਰਲ ਜਾਣਾ ਨਾਲ।
ਸਹੀ ਗੱਲ ਇਹ ਕਿ ਜਿੱਥੋਂ ਜਿੱਥੋਂ ਸੰਗ ਲੰਘਦਾ ਵਾ, ਨਾਲ ਨਾਲ ਸੰਗਤ ਜੁੜਦੀ ਜਾਂਦੀ ਆ ਪੈਦਲ ਯਾਤਰਾ ਵਾਲੀ।
ਕੱਲ 4 ਤਰੀਕ ਨੂੰ ਇੰਨਾ ਕੁ ਇਕੱਠ ਹੁੰਦਾ ਨਾ ਡੇਰਾ ਬਾਬਾ ਨਾਨਕ, ਬਹੁਤ ਹੀ ਜ਼ਿਆਦਾ ਸੰਗਤ ਹੁੰਦੀ ਹੈ।
ਸੰਗਤ ਡਈ ਹੈ ਦਰਸ਼ਨ ਲੰਮੇ ਪਏ ਆ, ਰੈਸਟ ਕਰਨ ਡਏ ਜਿਹੜੇ ਪਿੱਛੋਂ ਤੁਰ ਕੇ ਆਏ ਹੋਣੇ ਆ, ਥੱਕ ਗਏ ਹੋਣੇ ਵਿਚਾਰੇ।
ਰੈਸਟ ਕਰਦੇ ਆ।
ਆਹ ਵੇਖੋ ਜਿਹੜੇ ਨਾਲ ਆਏ ਆ, ਆਹ ਲੰਘਣ ਡਏ ਆ। ਸੰਗਤਾਂ ਦੀ ਭੀੜ ਹਜੇ ਮੋਟਰਸਾਈਕਲਾਂ ਤੇ ਸਗੋਂ ਵਿੱਚੋਂ ਲੰਘਿਆ ਜਾਂਦਾ ਭੀੜ ਚੋਂ, ਤੇ ਜੇ ਹੋਈਏ ਗੱਡੀਆਂ ਵਾਸਤੇ ਜਾਂ ਟਰਾਲੀਆਂ ਟਰੂਲੀਆਂ ਤੇ ਫੇਰ ਨੀ ਜੇ ਲੰਘਿਆ ਜਾਂਦਾ। ਤੇ ਜ਼ਿਆਦਾਤਰ ਲੋਕ ਇਸੇ ਕਰਕੇ ਮੋਟਰਸਾਈਕਲਾਂ ਤੇ ਹੀ ਆਉਂਦੇ ਆ।
ਉਹ ਮੇਲੇ ਦੇ ਵਿੱਚ ਕਬੱਡੀ ਹੋਣ ਡਈ ਆ।
ਵੱਡੇ ਭਰਾ ਦੇ ਸੱਦੇ ਦੇ ਭਲਾਈ ਹੈ ਗੱਲਾਂ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਵੀ ਹੁੰਦੀਆਂ ਮੇਰੇ ਮਿੱਤਰੋ, ਨੈਸ਼ਨਲ ਕਬੱਡੀ ਫੈਡਰੇਸ਼ਨ ਦੀਆਂ ਮੇਰੇ ਮਿੱਤਰੋ। ਉਧਰ ਵਿੱਕੀ ਕੋਟ ਅੱਜ ਕਹਿੰਦੇ ਵੜਾਲਾ ਦੇ ਆਪਣਾ ਜਿਹੜੇ ਦੋਨੋਂ ਟੀਮਾਂ।
ਸਵਾਦ ਵਾ ਨਿਊਡਲ?
ਬੜੇ ਸਵਾਦ ਨੂਡਲ।
ਲੰਗਰਾਂ ਦਾ ਤਾਂ ਪਤਾ ਨਹੀਂ ਲੱਗਦਾ ਪਿਆ ਕਿ ਕਿੰਨੇ ਕੁ ਲੱਗੇ ਪਏ ਆ। ਅਜੇ ਕੁਝ ਅਸੀਂ ਲੰਗਰ ਤੁਹਾਨੂੰ ਦਿਖਾਏ ਨਹੀਂ ਆ, ਕਿਉਂਕਿ ਸਾਰੇ ਦਿਖਾ ਵੀ ਨਹੀਂ ਸਕਦੇ, ਲੱਗੇ ਹੀ ਬਹੁਤ ਆ। ਉਧਰਲੀ ਸਾਈਡ ਆ ਵੇਖੋ, ਸੰਤਰੇ ਚੱਲਦੇ ਪਏ ਆ, ਨਾਲ ਆਲੂ ਭੁਜੀਆ ਵਗੈਰਾ। ਉਧਰ ਨਿਊਡਲ ਚੱਲਦੇ ਪਏ ਆ। ਆ ਮੈਂ ਖੀਰ ਖਾਣ ਡਿਆ ਵਾਂ। ਲੰਗਰਾਂ ਦਾ ਤੇ ਪਤਾ ਨਹੀਂ ਲੱਗਦਾ ਪਿਆ। ਤੇ ਇੱਧਰ ਚੱਲਣ ਡਿਆ ਆਈਸਕ੍ਰੀਮਾਂ ਦਾ ਲੰਗਰ। ਸੰਗਤ ਦਾ ਵੇਖੋ ਕਿੱਦਾਂ ਜ਼ੋਰ ਆ। ਇੱਧਰ ਪੰਜਾਬ ਪੁਲਿਸ ਦੇਣ ਡਈ ਆਪਣੀ ਡਿਊਟੀ ਪੂਰੀ ਜੋਰਾਂ ਸ਼ੋਰਾਂ ਦੇ ਨਾਲ।
ਕਰੋ ਸੰਗਤ ਜੀ ਬਾਬਾ ਜੀ ਦੇ ਦਰਸ਼ਨ। ਇਹ ਨੇ ਬਾਬਾ ਜੀ ਜੋ ਸੰਗ ਲੈ ਕੇ ਆਉਂਦੇ ਆ, ਖੰਡਿਆਲਾ ਸੈਣੀਆਂ ਤੋਂ ਸੰਗ ਦੀ ਰਵਾਨਗੀ ਕਰਦੇ ਨੇ ਤੇ ਨਾਲ ਦੀ ਨਾਲ ਹੀ ਚੱਲਦੇ ਨੇ ਸਾਰੀ ਸੰਗਤ ਦੇ।